ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਨਾਲ ਜੁੜੇ ਹੋਏ ਕਿਸਾਨਾਂ ਵੀਰਾਂ ਨੂੰ ਅਪੀਲ ਹੈ ਜੀ, ਪੁਰਜੋਰ ਅਪੀਲ ਹੈ ਸਾਰੇ ਪਿੰਡਾਂ ਦੇ ਕਿਸਾਨਾਂ ਨੂੰ, ਜਿਨ੍ਹਾਂ ਦੇ ਟਰੈਕਟਰ, ਟਰਾਲੀਆਂ, ਟਰਾਲੇ ਤੇ ਹੋਰ ਸਾਧਨ, ਛੰਨਾ, ਝੌਂਪੜੀਆਂ ਜਾਂ ਤੰਬੂ ਲਾਏ ਹੋਏ ਸੀਗੇ ਦੋਵੇਂ ਮੋਰਚਿਆਂ ਦੇ ਉੱਤੇ। ਆਪ ਸਭ ਜੀਆਂ ਨੂੰ ਤਾਂ ਜਾਣਦੇ ਹੀ ਹੋ ਕਿ ਕਿਵੇਂ ਪ੍ਰਸ਼ਾਸਨ ਨੇ ਵੱਡੀ ਤਾਦਾਦ ਦੇ ਵਿੱਚ ਫੋਰਸ ਭੇਜ ਕੇ ਆਪਣੇ ਜਿਹੜੇ ਸਾਰੇ ਆ ਮੋਰਚੇ ਨੂੰ ਤਹਿਸ ਨਹਿਸ ਕਰ ਦਿੱਤਾ। ਜੇਸੀਬੀ ਮਸ਼ੀਨਾਂ ਮੰਗਾ ਕੇ ਆਪਣੇ ਜਿਹੜੇ ਹੈਗੇ ਆ ਸਮਾਨ ਸਮੂਨ ਆ ਜਿਹੜਾ ਤੋੜ ਭੰਨ ਕਰਤੀ ਹੈ। ਸੋ ਵੀਰੋ, ਆਪ ਸਭ ਜੀਆਂ ਨੂੰ ਪਤਾ ਹੀ ਹੈ ਕਿ ਆਪਣੇ ਸਿਰਮੌਰ ਆਗੂ ਭਾਈ ਸਾਹਿਬ ਭਾਈ ਜਥੇਦਾਰ ਜਗਜੀਤ ਸਿੰਘ ਜੀ ਡੱਲੇਵਾਲ ਪਿਛਲੇ ਇੱਕ ਸੌ ਪੰਦਰਾਂ ਦਿਨਾਂ ਦੇ ਕਰੀਬ ਤੋਂ ਜ਼ਿਆਦਾ ਹੋ ਚੁੱਕਿਆ ਉਹਨਾਂ ਨੂੰ ਮਰਨ ਵਰਤ ਦੇ ਉੱਤੇ ਬੈਠੇ ਆ। ਤੇ ਬੀਤੇ ਕੱਲ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਈ ਸੀ ਵੀ ਉਹਨਾਂ ਨੂੰ ਜਿਹੜਾ ਆਰਜੀ ਜੇਲ੍ਹ ਬਣਾ ਕੇ ਬੰਦ ਕੀਤਾ ਹੋਇਆ ਜਲੰਧਰ ਵਿਖੇ, ਉੱਥੇ ਉਹਨਾਂ ਨੇ ਕੱਲ ਤੋਂ ਪਾਣੀ ਲੈਣਾ ਵੀ ਬੰਦ ਕਰ ਦਿੱਤਾ। ਉਹਨਾਂ ਦੇ ਨਾਲ ਆਪਣੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਆ ਜਿਹੜੇ ਉਹ ਜੇਲ੍ਹ ਦੇ ਵਿੱਚ ਡੱਕੇ ਹੋਏ ਆ ਤੇ ਸੈਂਕੜੇ ਕਿਸਾਨਾਂ ਨੇ ਉੱਥੇ ਮਰਨ ਵਰਤ ਸ਼ੁਰੂ ਕੀਤੇ ਹੋਏ ਆ। ਸੋ ਵੀਰੋ, ਸਾਰੇ ਤੁਸੀਂ ਸਾਰੀ ਜਿਹੜੀ ਆਪਣੀ ਲੜਾਈ ਦੀ ਗੰਭੀਰਤਾ ਨੂੰ ਸਮਝਦੇ ਹੀ ਹੋ ਕਿ ਲੜਾਈ ਕਿੰਨੀ ਗੰਭੀਰ ਹੈ। ਆਪਾਂ ਸਮਾਨ ਨੂੰ ਉੱਥੇ ਬੇਫਿਕਰੀ ਕਰ ਦਿਓ, ਕਿਸੇ ਸਮਾਨ ਦੀ ਬੇਫਿਕਰੀ ਛੱਡ ਦਿਓ, ਲੜਾਈ ਆਪਣੀ ਵੱਡੀ ਆ। ਅਗਰ ਆਪਾਂ ਆਪਦੀਆਂ ਇਹ ਸਾਰੇ ਸਮਾਨ ਦਾ ਕੁਰਬਾਨੀ ਦੇ ਕੇ, ਟਰਾਲੀਆਂ ਟਰੈਕਟਰਾਂ ਦੀ ਕੁਰਬਾਨੀ ਦੇ ਕੇ ਜੇ ਆਪਾਂ ਨੂੰ ਐਮਐਸਪੀ ਮਿਲਦੀ ਹੈ ਤੇ ਆਪਾਂ ਆਪਦੀ ਆਉਣ ਵਾਲੀ ਨਸਲ ਨੂੰ ਬਚਾ ਲੈਂਦੇ ਆ, ਤਾਂ ਸਸਤਾ ਜਿਹੜਾ ਸੌਦਾ ਬਹੁਤ ਸਸਤਾ ਹੈ। ਸੋ ਵੀਰੋ, ਪੁਰਜੋਰ ਅਪੀਲ ਹੈ, ਆਪੋ ਆਪਣੇ ਟਰੈਕਟਰ ਟਰਾਲੀਆਂ ਨੂੰ ਕੋਈ ਬੰਦਾ ਵਾਪਸ ਲਿਆ ਕੇ ਆਉਣ ਦੀ ਖੇਚਲਾ ਨਾ ਕਰੇ ਤੇ ਨਾ ਘਬਰਾਓ। ਆਪਾਂ ਮੋਰਚਾ, ਕੋਈ ਵੀ ਮੋਰਚਾ, ਕੋਈ ਵੀ ਮੁਹਿੰਮ ਹੈ, ਲੜਾਈ ਹੈ, ਚਾਹੇ ਵਾਰ ਆ, ਚਾਹੇ ਜ਼ਿੰਦਗੀ ਮੌਤ ਦੀ ਜਿਹੜੀ ਆਪਣੀ ਊਂ ਜੰਗ ਆ ਜਾਂ ਦੁੱਖ ਆ ਸੁੱਖ ਆ, ਇਹ ਉਤਾਰ ਚੜਾਵ ਆਉਂਦੇ ਰਹਿੰਦੇ ਆ। ਇਸ ਤਰੀਕੇ ਦੇ ਨਾਲ ਵੇਵਲੈਂਥ ਆ, ਜੇ ਕੋਈ ਸਾਇੰਸ ਦਾ ਵਿਦਿਆਰਥੀ ਮੇਰੀ ਗੱਲ ਸੁਣਦਾ ਹੋਊਗਾ ਉਹਨੂੰ ਸਮਝ ਆ ਜਾਂਦੀ ਹੋਊਗੀ, ਫ੍ਰੀਕੁਐਂਸੀ ਵੀ ਵੇਵਲੈਂਥ ਦੇ ਵਿੱਚ ਹੀ ਸਾਰੀ ਜ਼ਿੰਦਗੀ ਚੱਲਦੀ ਹੈ। ਇਹ ਸੰਘਰਸ਼ਾਂ ਦਾ ਹਿੱਸਾ ਹੁੰਦਾ, ਕਦੇ ਉਤਾਰ ਚੜ੍ਹਾਅ, ਕਦੇ ਐਂ ਲੱਗਦਾ ਵੀ ਅੱਜ ਆਪਾਂ ਜਿੱਤ ਗਏ, ਕਦੇ ਐਂ ਲੱਗਦਾ ਵੀ ਆਪਾਂ ਹਾਰ ਗਏ, ਇਹ ਹਿੱਸਾ ਹੀ ਰਹਿਣਾ ਹੁੰਦਾ, ਉਤਾਰ ਚੜ੍ਹਾਅ ਆਉਣੇ ਹੀ ਜਾਂਦੇ ਰਹਿੰਦੇ ਹਨ। ਸੋ ਵੀਰੋ, ਆਪਣਾ ਮੋਰਚਾ ਸਮਾਪਤ ਨਹੀਂ ਹੋਇਆ, ਇੱਕ ਵਾਰੀ ਆਪਾਂ ਨੂੰ ਖੇੜਿਆ ਜ਼ਰੂਰ ਹੈ। ਆਪਾਂ ਦ੍ਰਿੜ ਨਿਸ਼ਚੇ ਦੇ ਨਾਲ ਐਮਐਸਪੀ, ਕਿਸਾਨੀ ਕਰਜ਼ਾ ਤੇ ਜਿਹੜੇ ਹੋਰ ਆਪਣੇ ਆਗੂਆਂ ਨੂੰ ਜੇਲ੍ਹਾਂ ਦੇ ਵਿੱਚੋਂ ਬਾਹਰ ਕਢਾਉਣਾ, ਤੇਰਾਂ ਚੌਦਾਂ ਮੁੱਦੇ ਆ ਜਿਹੜੇ, ਉਹਨਾਂ ਦੇ ਉੱਤੇ ਪੂਰੀ ਦ੍ਰਿੜਤਾ ਨਾਲ ਆਪਾਂ ਲੜ ਰਹੇ ਹਾਂ। ਪਰ ਲੜਨਾ, ਕਿਸੇ ਨੇ ਘਬਰਾਉਣਾ ਨਹੀਂ ਆ। ਜਿਵੇਂ ਹੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਆਪਾਂ ਬਾਹਰ ਆਉਣਗੇ, ਪਰ ਦੁਬਾਰਾ ਇਹ ਮੋਰਚੇ ਨੂੰ ਉੱਥੇ ਫੇਰ ਬੁਲੰਦੀਆਂ ਤੇ ਲੈ ਕੇ ਜਾਵਾਂਗੇ। ਸੋ ਵੀਰੋ, ਸਾਰੇ ਅਪੀਲ ਮੰਨਦੇ ਆ। ਦੂਜੀ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਜਿਹਨੇ ਸਾਡਾ ਧੱਕਾ ਕੀਤਾ, ਮਨਦੀਪ ਸਿੱਧੂ ਵਰਗੇ, ਨਾਨਕ ਸਿੰਘ ਵਰਗੇ, ਡੀਆਈਜੀ ਮਨਦੀਪ ਸਿੱਧੂ, ਉਹ ਵੀਰੋ, ਆਪਦੀ ਆਪਦੀ ਹੋਸ਼ ਸੰਭਾਲੋ। ਤੁਸੀਂ ਕਾਰਵਾਈਆਂ ਤਾਂ ਕਰਤੀਆਂ, ਦੋ ਦੋ ਸਾਲ ਰਹਿ ਗਏ ਤੁਹਾਡੀ ਰਿਟਾਇਰਮੈਂਟ ਦੇ ਵਿੱਚ ਆ। ਤੇ ਮੁਕਤਸਰ ਦੇ ਵਸਨੀਕ ਆ ਤੁਸੀਂ, ਅਸੀਂ ਵੀ ਮੁਕਤਸਰ ਦੇ ਆ। ਫੇਰ ਨਾ ਆਖਿਓ ਕਿਤੇ ਉਹ ਨਾ ਹੋਵੇ ਵੀ ਫੇਰ ਤੁਹਾਨੂੰ ਥਾਂ ਨਾ ਲੱਭੇ। ਅਸਲੀ ਬਦਲਾ ਲੈਣ ਵਾਲੀਆਂ ਕੌਮਾਂ ਤੁਹਾਡੇ ਵਾਂਗੂ ਨਹੀਂ ਐ ਜਿਹੜੇ ਵਿਕਣ ਵਾਲੇ ਆ ਚੰਦ ਲਾਲਚਾਂ ਦੇ ਵਿੱਚ ਆ। ਦੋ ਦੋ ਸਾਲ ਰਹਿ ਗਏ ਤੁਹਾਡੇ, ਇਦੋਂ ਬਾਅਦ ਕਿੱਥੇ ਜਾਓਗੇ? ਆਹ ਧਰਤੀਆਂ ਤਾਂ ਨਹੀਂ ਛੱਡ ਕੇ ਜਾ ਵੜੋਗੇ? ਫੇਰ ਨਾ ਆਖਿਓ ਆਪਦੇ ਕੰਡੇ ਜੇ ਤੁਸੀਂ ਬੀਜੋਗੇ, ਚੁਗਣੇ ਤੁਹਾਨੂੰ ਹੀ ਪੈਣਗੇ। ਹੱਥ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੋਲਣੀਆਂ ਪੈਂਦੀਆਂ। ਕਿਤੇ ਉਹ ਨਾ ਹੋਵੇ ਕੇਜਰੀਵਾਲ ਅਤੇ ਮੋਦੀ ਤੇ ਭਗਵੰਤ ਮਾਨ ਵਾਂਗੂ ਤਾਂ ਤੁਹਾਡੀਆਂ ਕਬਰਾਂ ਵੀ ਸਾਨੂੰ ਪੱਟ- ਪੱਟਣੀਆਂ ਪੈ ਜਾਣ। ਤੁਹਾਡੀਆਂ ਸੁੰਨਤ ਕਰਕੇ ਤੁਹਾਨੂੰ ਤੁਹਾਡੇ ਸੰਸਕਾਰਾਂ ਤੇ ਲੱਕੜਾਂ ਵੀ ਨਸੀਬ ਨਹੀਂ ਹੋਣੀਆਂ, ਤੁਹਾਨੂੰ ਖਾਲੀਆਂ ਨੂੰ ਦੱਬਾਂਗੇ ਅਸੀਂ। ਘਬਰਾਉਣ ਘਬਰਾਉਣ ਆਪਦੇ ਹੱਥ ਤੇ ਕੰਡੇ ਨਾ ਬੀਜੋ, ਸਾਹਬ ਨਾਲ ਰਹੋ। ਸਾਡੇ ਜਿਹੜੇ ਸੰਦ ਤੁਸੀਂ ਉੱਥੇ ਚੋਰਾਂ ਨੂੰ ਤੇ ਆਪ ਚੱਕ ਰਹੇ ਆ, ਸਾਡੇ ਸਿਲੰਡਰ ਤੇ ਸਾਡੇ ਏਸੀ, ਸਾਡੇ ਸਾਧਨ, ਭਾਂਡੇ, ਟਿੱਕਰ, ਉਹ ਸਾਰੇ ਤੁਹਾਡੇ ਵਸੂਲਾਂਗੇ। ਘਬਰਾਇਓ ਨਾ, ਸਾਰੇ ਇੱਕ ਇੱਕ ਦਾ ਪ੍ਰਮਾਤਮਾ ਅਸੀਂ ਝੋਲੀ ਅੜਦੇ ਆ, ਕਿਉਂਕਿ ਕਾਨੂੰਨ ਅਸੀਂ ਆਪਦੇ ਵੀ ਹੱਥ 'ਚ ਨਹੀਂ ਲੈਣਾ ਚਾਹੁੰਦੇ। ਸਜ਼ਾ ਦੇਣ ਦਾ ਜਿਹੜਾ ਕੰਮ ਆ ਇਹ ਪ੍ਰਮਾਤਮਾ ਦਾ, ਪਰਮਪਿਤਾ ਪ੍ਰਮਾਤਮਾ ਦਾ, ਅਸੀਂ ਉਹਦੇ ਮੂਹਰੇ ਝੋਲੀ ਅੜਦੇ ਆ। ਜਿਹਨੇ ਅਧਰਮ ਦੇ ਰਾਹ ਤੇ ਚੱਲ ਕੇ ਸਾਡੇ ਨਾਲ ਜ਼ੁਲਮ ਕੀਤਾ, ਪਰਮਾਤਮਾ ਉਹਨਾਂ ਦੀਆਂ ਵਾਂਛਾਂ ਨਾਂਛਾਂ ਨੂੰ ਆਪੇ ਸਜ਼ਾ ਦੇਊਗਾ। ਗਾਂਹ ਵਾਲਿਆਂ ਨੂੰ ਵੀ ਭੁਗਤਣੀਆਂ ਪੈਣਗੀਆਂ, ਮੋਦੀ ਕਿਆਂ ਨੂੰ ਵੀ ਭੁਗਤਣੀਆਂ ਪੈਣਗੀਆਂ, ਮੋਦੀ ਤੋਂ ਤਾਂਹ ਵਾਲਿਆਂ ਨੂੰ ਵੀ, ਗੈਟ ਡਬਲਯੂ ਟੀ ਓ ਦੇ ਪਿੱਛੇ ਬੈਠੇ ਉਹਨਾਂ ਨੂੰ ਵੀ ਭੁਗਤਣੀਆਂ ਪੈਣਗੀਆਂ, ਤੇ ਥੱਲੇ ਜਿਹੜੇ ਉਹਨਾਂ ਦੇ ਚਮਚੇ ਬਣੇ ਆ ਡੀਜੀਪੀ ਮਨਦੀਪ ਸਿੱਧੂ ਵਰਗੇ, ਐਸਐਸਪੀ ਨਾਨਕ ਸਿੰਘ ਵਰਗੇ, ਉਹਨਾਂ ਨੂੰ ਵੀ ਸਾਰਿਆਂ ਨੂੰ ਭੁਗਤਣੀਆਂ ਪੈਣਗੀਆਂ। ਤੁਸੀਂ ਪਰਵਾਹ ਨਾ ਮੰਨਿਓ, ਸਾਰਿਆਂ ਨੂੰ ਦੇਣੀਆਂ ਆਉਣਗੀਆਂ ਇੱਥੇ। ਸੋ ਮੇਰੀ ਹੱਥ ਜੋੜ ਕੇ ਅਪੀਲ ਆ, ਤੁਸੀਂ ਦ੍ਰਿੜ ਰਹੋ। ਆਪਾਂ ਹਾਰੇ ਨਹੀਂ, ਹਜੇ ਅਸੀਂ ਜਿਉਂਦੇ ਆਂ। ਸਾਡੀ ਧੌਣ ਚ ਕਿੱਲਾ ਹਜੇ ਓਨਾ ਹੀ ਆ, ਸਾਡੀ ਰੀੜ੍ਹ ਦੀ ਹੱਡੀ ਵੀ ਸਿੱਧੀ ਆ। ਪਰਵਾਹ ਨਾ ਕਰਿਓ ਕਿਸੇ ਨੂੰ ਵੀ। ਤੇ ਡਟਿਆਂਗੇ ਆਪਾਂ, ਪਹਿਲਾਂ ਵੀ, ਹੁਣ ਵੀ ਡਟਾਂਗੇ, ਮੋਰਚਾ ਵੀ ਜਿੱਤਾਂਗੇ, ਮੋਦੀ ਸਰਕਾਰ ਨੂੰ ਝੁਕਾਵਾਂਗੇ ਵੀ। ਸਾਰਿਆਂ ਨੂੰ ਫੇਰ ਮੈਂ ਬੇਨਤੀ ਕਰਦਾ, ਤਕੜੇ ਹੋ, ਆਪਾਂ ਮੋਰਚਾ ਜਿੱਤਾਂਗੇ। ਇੰਨੀਆਂ ਬੇਨਤੀਆਂ ਕਰਦਾ ਮੈਂ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।